ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਅਕਾਲਗੜ੍ਹ, ਜ਼ਿਲ੍ਹਾ ਮੋਹਾਲੀ, ਸੋ ਪਿੰਡ ਅਕਾਲਗੜ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜੋ ਕਿ ਨਵੀਂ ਇਮਾਰਤ ਦਾ ਕੰਮ ਸ਼ੁਰੂ ਹੋ ਰਿਹਾ ਹੈ, ਤਾਂ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ, ਜਿੱਥੇ ਤੱਕ ਵੀ ਇਹ ਸਾਡੀ ਵੀਡੀਓ ਪਹੁੰਚਦੀ ਹੈ, ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪ ਜੀ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਆਪਣੇ ਹਿੱਸੇ ਪਾਓ ਤੇ ਆਪਣੀਆਂ ਵੀ ਕਮਾਈਆਂ ਨੂੰ ਸਫਲੀਆਂ ਕਰੋ। ਸੋ ਇਸ ਦੇ ਨਾਲ ਹੀ ਅਸੀਂ ਇੱਕ ਸਕੈਨਰ ਤਿਆਰ ਕੀਤਾ ਹੈ, ਜਿਸ ਸਕੈਨਰ ਦੇ ਰਾਹੀਂ ਤੁਸੀਂ ਉਹ ਆਪਣੀ ਜੋ ਮਾਇਆ ਹੈ, ਤਿਲ ਫੁੱਲ ਹੈ, ਜੋ ਵੀ ਸ਼ਰਧਾ ਦੇ ਮੁਤਾਬਕ ਮਾਇਆ ਹੈ, ਉਹ ਸਕੈਨਰ ਦੇ ਵਿੱਚ ਪਾ ਸਕਦੇ ਹੋ। ਨਾ ਕਿ ਕਿਸੇ ਦੇ ਵੀ ਨੰਬਰ ਤੇ ਕੋਈ ਮਾਇਆ ਭੇਜਣ ਦੀ ਕੋਈ ਲੋੜ ਨਹੀਂ। ਜੋ ਗੁਰੂ ਘਰ ਦਾ ਸਕੈਨਰ ਹੈ, ਤੁਹਾਨੂੰ ਜੋ ਸਕੈਨਰ ਤੁਸੀਂ ਉਹਨੂੰ ਉਸ ਤੇ ਕੋਈ ਮਾਇਆ ਆਪਣੀ ਭੇਜੋਗੇ ਤਾਂ ਉਹਦਾ ਗੁਰਦੁਆਰਾ ਸਾਹਿਬ ਦਾ ਜੋ ਵੀ ਐਡਰੈਸ ਹੈ, ਉਹ ਤੁਹਾਨੂੰ ਆਪਣੇ ਆਪ ਸਾਰਾ ਆਟੋਮੈਟਿਕ ਸ਼ੋਅ ਹੋ ਜਾਵੇਗਾ। ਸੋ ਇਸ ਕਰਕੇ ਬੇਨਤੀ ਹੈ, ਜਿੱਥੇ ਤੱਕ ਵੀ ਵੀਡੀਓ ਪਹੁੰਚਦੀ, ਪਹਿਲੀ ਗੱਲ ਤਾਂ ਇਹ ਵੀ ਬੇਨਤੀ ਹੈ ਸੰਗਤਾਂ ਨੂੰ, ਹੋਰ ਵੀ ਇਸ ਵੀਡੀਓ ਨੂੰ ਵੀ ਗਾਹਾਂ ਤੋਂ ਗਾਹਾਂ ਅੱਗੇ ਹੋਰ ਵਧਾਇਓ, ਤਾਂ ਜੋ ਗੁਰੂ ਸਾਹਿਬ ਦੀ ਜੋ ਇਹ ਸੇਵਾ ਚੱਲ ਰਹੀ ਹੈ, ਇਹਦੇ ਵਿੱਚ ਤੁਹਾਡਾ ਸਾਨੂੰ ਸਭ ਤੋਂ ਵੱਧ ਵੱਧ ਚੜ੍ਹ ਕੇ ਸਹਿਯੋਗ ਜਿਹੜਾ ਮਿਲ ਜਾਵੇ। ਸੋ ਇਸ ਕਰਕੇ ਬੇਨਤੀ ਹੈ, ਕਿਉਂਕਿ ਮਹਾਰਾਜ ਕਹਿੰਦੇ, "ਦੇਂਦਾ ਦੇਹ ਲੈਂਦੇ ਥਕ ਪਾਏ, ਜੁਗਾਂ ਜੁਗੰਤਰ ਖਾਈ ਖਾਏ।" ਜਿੰਨੀ ਮਾਇਆ ਅਸੀਂ ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਭੇਟਾ ਕਰਾਂਗੇ, ਉਹ ਤੋਂ ਕਿਤਨੇ ਚੌਗੁਣੀ ਮਾਇਆ ਮਹਾਰਾਜ ਸਾਨੂੰ ਜਿਹੜੀ ਕਿ ਭੇਟਾ ਕਰਦੇ ਆ। ਇਸ ਕਰਕੇ ਸਾਡੇ ਵੱਲੋਂ ਇਹ ਬੇਨਤੀ ਹੱਥ ਬੰਨ੍ਹ ਕੇ, ਜਿੱਥੇ ਤੱਕ ਵੀਡੀਓ ਜਾਂਦੀ ਹੈ, ਸਕੈਨਰ ਦੇ ਰਾਹੀਂ ਸਾਨੂੰ ਜੋ ਵੀ ਕੋਈ ਤਿਲ ਫੁੱਲ ਆਪਣੀ ਸ਼ਰਧਾ ਦੇ ਮੁਤਾਬਕ ਜਿਹੜੀ ਮਾਇਆ ਭੇਜਣਾ ਚਾਹੁੰਦੇ ਆ, ਸੋ ਭੇਜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।